ਤੁਸੀਂ ਕੱਦ ਕਾਠ ਬਹੁਤ ਹੈਗਾ ਤੇ ਅਡਰ ਵੀ ਬਹੁਤ ਸੋਹਣਾ ਬਣਾ ਲਿਆ ਇਹਨੇ। ਤੇ ਦੇਖ ਸਕਦੇ ਹੋ ਤੁਸੀਂ, ਕਿਸੇ ਪੱਖਾਂ ਤੋਂ ਕੋਈ ਕਮੀ ਨਹੀਂ ਦੀਂਹਦੀ ਵਹਿੜ ਦੇ ਵਿੱਚ। ਤੇ ਮਦਰ ਇਹਦੀ ਆ ਜਿਹੜੀ, ਉਹਦਾ ਰਿਕਾਰਡ 40 ਲੀਟਰ ਦਾ ਗਾ। ਤੇ ਇਹਦੇ ਤੋਂ ਵੀ ਚੰਗੀ ਉਮੀਦ ਹੈਗੀ ਵੀ ਪਹਿਲੇ ਸੂਏ ਇਹ ਚੰਗਾ ਦੁੱਧ ਦੇਊਗੀ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਦੀ ਵੀਡੀਓ ਆਪਾਂ ਬਣਾ ਰਹੇ ਹਾਂ ਪਿੰਡ ਆਦਮਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਠਿੰਡਾ। ਸਾਹਮਣੇ ਜਿਹੜੀ ਤੁਸੀਂ ਵਹਿੜ ਦੇਖ ਰਹੇ ਹੋ, ਇਹ ਵਿਕਾਊ ਆਗੀ। ਪਹਿਲੇ ਸੂਏ ਇਹਨੇ ਸੂਣਾ ਗਾ ਤੇ ਮੂੰਹੋਂ ਇਹ ਹੈਗੀ ਹੈਗੀ ਦੋ ਦੰਦ। ਕੱਦ ਕਾਠ ਵੀ ਚੰਗੇ ਦੇ ਵਿੱਚ ਆ ਤੇ ਵੇਲ ਵੀ ਚੰਗੀ ਹੈਗੀ ਤੇ ਚੰਗੇ ਸੀਮਨ ਦੀ ਆ, ਪਰ ਉਹਦਾ ਰਿਕਾਰਡ ਨਹੀਂ ਪਤਾ ਗਾ ਵੀ ਕਿਹੜੇ ਸੀਮਨ ਦੀ ਆ। ਤੇ ਲੱਗਿਆ ਵੀ ਇਹਦੇ ਸੀਮਨ ਚੰਗਾ ਹੀ ਹੈਗਾ ਤੇ ਉਹਦਾ ਵੀ ਸਟਰਾ ਨਹੀਂ ਸਾਂਭਿਆ ਗਾ ਤੇ ਤਾਂ ਕਰਕੇ ਉਹਦਾ ਵੀ ਰਿਕਾਰਡ ਨਹੀਂ ਪਤਾ, ਪਰ ਆਪ ਚੰਗੇ ਸੀਮਨ ਦੀ ਆ ਤੇ ਜਿਹੜਾ ਸੀਮਨ ਇਹਦੇ ਲੱਗਿਆ ਉਹ ਵੀ ਚੰਗਾ ਹੀ ਲੱਗਿਆ ਗਾ। ਤੇ ਤਿਆਰੀ ਦੇ ਵਿੱਚ ਆ, ਅੱਜ ਇਹਦੇ ਦਿਨ ਪੂਰੇ ਹੈਗੇ। ਫੇਸ ਕੁਆਲਿਟੀ ਤੁਸੀਂ ਇਹਦੀ ਦੇਖ ਸਕਦੇ ਹੋ, ਫੇਸ ਕੁਆਲਿਟੀ ਬਹੁਤ ਸੋਹਣੀ ਆ। ਤੇ ਕੰਨਾਂ ਦੀ ਬਣਤਰ ਦੇਖ ਸਕਦੇ ਹੋ ਤੁਸੀਂ, ਛੋਟੇ ਕੰਨ ਆ ਬਿਲਕੁਲ। ਤੇ ਬਾਡੀ ਬਣਤਰ ਦੀ ਪੂਰੀ ਚੰਗੀ ਹੈਗੀ, ਕਿਸੇ ਪਾਸਿਓਂ ਕੋਈ ਲਿੱਸੀ ਨਹੀਂ ਹੈਗੀ ਗੀ। ਤੇ ਅਡਰ ਦੇਖ ਸਕਦੇ ਹੋ, ਮੂਹਰ ਨੂੰ ਵੀ ਚੰਗਾ ਇਹਦਾ ਪੱਟਿਆ ਵਾ। ਤੇ ਬਾਕੀ ਥਣ ਦੇਖ ਸਕਦੇ ਹੋ, ਥਣਾਂ ਦਾ ਸਾਈਜ਼ ਵੀ ਵਧੀਆ ਹੈਗਾ ਪੂਰਾ। ਤੇ ਬਾਕੀ ਬੈਕ ਸਾਈਡ ਤੋਂ ਤੁਸੀਂ ਤਿਆਰੀ ਦੇਖ ਸਕਦੇ ਹੋ। ਤੇ ਤਿਆਰੀ ਵੀ ਅੱਜ ਉਮੀਦ ਆ ਵੀ ਇਹ ਸੂ ਪੂਗੀ। ਤੇ ਬੈਕ ਸਾਈਡ ਤੋਂ ਤੁਸੀਂ ਪਿੱਠ ਪੁੜਾ ਵੀ ਦੇਖ ਸਕਦੇ ਹੋ, ਪੂਰੀ ਚੰਗੀ ਆ। ਤੇ ਅਡਰ ਵੀ ਦੇਖ ਸਕਦੇ ਹੋ, ਅਡਰ ਵੀ ਪੂਰਾ ਵਧੀਆ ਹੈਗਾ, ਪਿੱਛੇ ਨੂੰ ਵੀ ਆ ਤੇ ਮੂਹਰ ਨੂੰ ਵੀ ਆ। ਤੇ ਬਾਕੀ ਤੁਸੀਂ ਆਪਦੀ ਤਸੱਲੀ ਕਰਕੇ ਤੇ ਆਪਦੀ ਸਮਝ ਦੇ ਨਾਲ ਤੁਸੀਂ ਖਰੀਦ ਸਕਦੇ ਹੋ। ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਗਾ, ਇਸ ਨੰਬਰ ਦੇ ਉੱਤੇ ਤੁਸੀਂ ਗੱਲਬਾਤ ਕਰਕੇ ਤੇ ਇੱਥੇ ਆ ਕੇ ਆਪਦੀ ਤਸੱਲੀ ਕਰਕੇ ਤੇ ਵਹਿੜ ਨੂੰ ਤੁਸੀਂ ਖਰੀਦ ਸਕਦੇ ਹੋ। ਤੇ ਮਦਰ ਇਹਦੀ ਆ ਜਿਹੜੀ, ਉਹਦਾ ਰਿਕਾਰਡ 40 ਲੀਟਰ ਦਾ ਗਾ। ਤੇ ਇਹਦੇ ਤੋਂ ਵੀ ਚੰਗੀ ਉਮੀਦ ਹੈਗੀ ਵੀ ਪਹਿਲੇ ਸੂਏ ਇਹ ਚੰਗਾ ਦੁੱਧ ਦੇਊਗੀ। ਤੇ ਬਾਕੀ ਤੁਸੀਂ ਆਪਦੀ ਸਮਝ ਦੇ ਨਾਲ ਖਰੀਦ ਸਕਦੇ ਹੋ। ਬਾਕੀ ਸੂਣ ਦੀਆਂ ਤਿਆਰੀਆਂ ਦੇ ਵਿੱਚ ਹੈਗੀ, ਵਹਿੜ ਚੰਗੀ ਆ ਪੂਰੀ, ਕਿਸੇ ਪੱਖਾਂ ਤੋਂ ਕੋਈ ਕਮੀ ਨਹੀਂ ਦੀਂਹਦੀ ਇਹਦੇ ਵਿੱਚ। ਬਾਕੀ ਮਾਂ ਦਾ ਰਿਕਾਰਡ ਵੀ ਚੰਗਾ ਹੈਗਾ ਤੇ ਇਹ ਤੋਂ ਚੰਗੀ ਉਮੀਦ ਹੈਗੀ। ਤੇ ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋ। ਥਣਾਂ ਦਾ ਸਾਈਜ਼ ਵੀ ਬਹੁਤ ਵਧੀਆ, ਤੁਹਾਨੂੰ ਬੈਕ ਸਾਈਡ ਤੋਂ ਅਡਰ ਆਪਾਂ ਦੁਬਾਰੇ ਦਿਖਾ ਦਿੰਨੇ ਆਗੇ। ਕੰਪੈਕਟ ਅਡਰ ਆ, ਕੋਈ ਲਮਕਵਾਂ ਅਡਰ ਨਹੀਂ ਹੈਗਾ ਗਾ। ਤੇ ਥਣਾਂ ਦੇ ਵਿੱਚ ਵਿੱਥੀ ਵੀ ਵਧੀਆ ਹੈਗੀ। ਤੇ ਮਸ਼ੀਨੀ ਚਵਾਈ ਲਈ ਵੀ ਥਣ ਪੂਰੇ ਵਧੀਆ ਹੈਗੇ ਤੇ ਹੱਥੀਂ ਚਵਾਈ ਲਈ ਵੀ ਪੂਰੇ ਵਧੀਆ ਥਣ ਹੈਗੇ। ਤੇ ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋ। ਬਾਕੀ ਥੋੜ੍ਹਾ ਜਿਹਾ ਡਰਦੀ ਹੈਗੀ ਤੇ ਇੱਕ ਧਲਿਆਰਾ ਪਹਿਲੀ ਵਾਰ ਪਾਇਆ, ਉਹਦਾ ਕਰਕੇ ਅਲਕਤ ਮਨਾਉਂਦੀ ਆ। ਤੁਹਾਨੂੰ ਆਪਾਂ ਤੋਰ ਕੇ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ, ਜੇ ਤੁਰ ਪਈ ਤਾਂ, ਤੇ ਨਹੀਂ ਫਿਰ ਇਦਾਂ ਹੀ ਤੁਸੀਂ ਐਡਜਸਟ ਕਰ ਲਿਓ।
ਧਲਿਆਰੇ ਦਾ ਕਰਕੇ ਹੀ ਕਰਦੀ ਹੈਗੀ, ਬਾਕੀ ਥੋੜਾ ਜਿਹਾ ਓਪਰੇ ਬੰਦੇ ਦਾ ਵੀ ਹੋ ਜਾਂਦਾ। ਦੇਖ ਸਕਦੇ ਹੋ ਤੁਸੀਂ, ਕੱਦ ਕਾਠ ਬਹੁਤ ਹੈਗਾ ਤੇ ਅਡਰ ਵੀ ਬਹੁਤ ਸੋਹਣਾ ਬਣਾ ਲਿਆ ਇਹਨੇ। ਤੇ ਦੇਖ ਸਕਦੇ ਹੋ ਤੁਸੀਂ, ਕਿਸੇ ਪੱਖਾਂ ਤੋਂ ਕੋਈ ਕਮੀ ਨਹੀਂ ਦੀਂਹਦੀ ਵਹਿੜ ਦੇ ਵਿੱਚ। ਤੇ ਤੁਰਦੀ ਨੂੰ ਤੁਸੀਂ ਦੁਬਾਰੇ ਫੇਰ ਦੇਖ ਸਕਦੇ ਹੋ, ਬੰਨ੍ਹ ਦੇ ਬਸ। ਤੇ ਅਡਰ ਵੀ ਦੇਖ ਸਕਦੇ ਹੋ, ਪੂਰਾ ਕੰਪੈਕਟ ਹੈਗਾ ਤੇ ਲੱਤਾਂ ਚੌੜੀਆਂ ਕਰ ਕਰ ਤੁਰਦੀ ਹੈਗੀ। ਤੇ ਜਿਹਨੂੰ ਪਸੰਦ ਆਉਂਦੀ ਹੈ ਜੀ, ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ। ਦੋਸਤੋ, ਜੇ ਕੋਈ ਮੁੱਲ ਦੀ ਗੱਲ ਕਰੀਏ ਆਪਾਂ ਤਾਂ ਉਹ ਫੋਨ ਦੇ ਉੱਤੇ ਹੋ ਜਾਊਗਾ ਰੇਟ। ਤੇ ਤੁਸੀਂ ਸਕਰੀਨ ਦੇ ਉੱਤੇ ਜਿਹੜਾ ਨੰਬਰ ਚੱਲੀ ਜਾਂਦਾ, ਇਸ ਨੰਬਰ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ ਜਿਹਨੂੰ ਵੀ ਇਹ ਵਹਿੜ ਪਸੰਦ ਆਉਂਦੀ ਆ। ਤੇ ਤੁਸੀਂ ਆਪਦੀ ਤਸੱਲੀ ਵੀ ਕਰ ਸਕਦੇ ਹੋ ਪੂਰੀ ਫੁੱਲ, ਤੇ ਰੇਟ ਤੁਸੀਂ ਫੋਨ ਦੇ ਉੱਤੇ ਪੁੱਛ ਸਕਦੇ ਹੋਗੇ, ਕਿਉਂਕਿ ਮਦਰ ਦਾ ਰਿਕਾਰਡ ਵੀ ਚੰਗਾ, ਆਪ ਵੀ ਚੰਗੀ ਹੈਗੀ ਤੇ ਕੀਮਤ ਵੀ ਚੰਗੀ ਹੋਈ ਹੈ ਇਹਦੀ। ਤੇ ਜਿਹੜਾ ਵੀ ਕੋਈ ਚਾਹਵਾਨ ਆ, ਉਹ ਫੋਨ ਲਾ ਕੇ ਰੇਟ ਕਨਫਰਮ ਕਰ ਸਕਦਾ ਗਾ ਤੇ ਤਸੱਲੀ ਕਰਕੇ ਖਰੀਦ ਸਕਦਾ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਆ ਤੇ ਚੈਨਲ ਨੂੰ ਜਰੂਰ ਆਪਣੇ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ।